ਜੀ, ਅਰਸ਼ਦੀਪ ਸਿੰਘ ਹੈਗਾ ਮੁੰਡਾ, ਇੱਥੇ ਇੱਕੀ ਸਾਲ ਦਾ ਸੀਗਾ, ਜਿਹੜਾ ਸਤਾਰਾਂ ਤਰੀਕ ਤੋਂ, ਸਤਾਰਾਂ ਜਨਵਰੀ ਤੋਂ ਉੱਥੋਂ ਜਿਹੜਾ ਮਿਸਿੰਗ ਸੀਗਾ ਪਿੰਡ ਦੇ ਵਿੱਚੋਂ, ਤੇ ਇਹਨਾਂ ਦੇ ਪਰਿਵਾਰ ਨੇ ਸਾਨੂੰ ਇਤਲਾਹ ਦਿੱਤੀ, ਜਿਹਦੇ ਤੇ ਅਸੀਂ ਗੁੰਮਸ਼ੁਦਗੀ ਦੀ ਰਪਟ ਪਾ ਕੇ ਉਸ ਤੋਂ ਬਾਅਦ ਉਹਦੀ ਜਿਹੜੀ ਹੈਗੀ ਹੈ ਵੈਰੀਫਿਕੇਸ਼ਨ ਚੱਲ ਰਹੀ ਸੀਗੀ ਜਾਂ ਕਿਸੇ ਪਾਸੇ ਉਹ ਮਿਲ ਜੇ, ਭਾਲ ਚੱਲ ਰਹੀ ਸੀਗੀ। ਪਰਿਵਾਰ ਵਾਲੇ ਆਏ ਵੀ ਇਹਦੀ ਭਾਲ ਕਰ ਰਹੇ ਸੀਗੇ, ਕਦੇ ਗੱਲ ਆਉਂਦੀ ਸੀ ਵੀ ਇਹ ਫਲਾਣੀ ਥਾਂ ਦੇਖਿਆ ਗਿਆ ਜਾਂ ਉਹ ਦੇਖਿਆ ਗਿਆ, ਤਾਂ ਉਹ ਸਾਰਾ ਕੁਝ ਚੱਲ ਰਿਹਾ ਸੀਗਾ। ਇਹਦੀ ਸਾਰੀ ਜਿਹੜੀ ਭਾਲ ਦੇ ਦੌਰਾਨ ਸਾਨੂੰ ਜਿਹੜਾ ਹੈਗਾ ਖੁਫੀਆ ਤੇ ਜਿਹੜਾ ਆਪਣੇ ਸੂਤਰਾਂ ਤੋਂ ਜਾਂ ਫਿਰ ਇਹਨਾਂ ਦੇ ਅੱਗੇ ਪਿੰਡ ਦੇ ਵਿੱਚੋਂ ਗੱਲ ਸਾਡੇ ਕੋਲ ਇਹ ਨਿਕਲ ਕੇ ਆਉਂਦੀ ਹੈ ਕਿ ਆਪਣਾ ਜਿਹੜਾ ਹੈਗਾ ਇਸ ਕੱਲ ਸਾਨੂੰ ਮਤਲਬ ਅਹ, ਪੱਚੀ ਤਰੀਕ ਨੂੰ ਸਵੇਰੇ ਸਾਡੇ ਤੱਕ ਇਹ ਇਤਲਾਹ ਆਉਂਦੀ ਹੈ ਵੀ ਸ਼ਾਇਦ ਇਹਨਾਂ ਦੇ ਪਰਿਵਾਰ ਦੇ ਜਿਹੜੇ ਹੈਗੇ ਨੇ ਮਿੱਤਰ ਸੀਗੇ, ਇਹਦੇ ਜਿਹੜੇ ਦੋਸਤ ਕੁਛ ਉੱਥੇ ਪਿੰਡ ਦੇ ਵਿੱਚੋਂ ਮੁੰਡੇ ਹੈਗੇ ਨੇ, ਉਹਨਾਂ ਦੇ ਦੁਆਰਾ ਇਹਦਾ ਕਤਲ ਕਰ ਦਿੱਤਾ ਗਿਆ ਹੈ। ਜਿਹੜਾ ਹੈਗਾ ਇੱਕ ਗੁਰਪਿੰਦਰ ਉਰਫ ਗੋਲਡੀ ਹੈ, ਜਿਹਦੀ ਉਮਰ ਅਠਾਈ ਸਾਲ ਹੈ, ਤੇ ਇੱਕ ਜਿਹੜਾ ਦੂਸਰਾ ਮੁੰਡਾ ਬਲਜੀਤ ਸਿੰਘ ਉਰਫ ਪ੍ਰਭੂ ਹੈ, ਕਿ ਇਹਨਾਂ ਦੁਆਰਾ। ਤਾਂ ਉਸ ਚੀਜ਼ ਦੇ ਉੱਤੇ ਕਿਉਂਕਿ ਜਿਹੜੀ ਇਤਲਾਹ ਸੀਗੀ ਉਹ ਠੋਸ ਸੀਗੀ, ਤੇ ਅਸੀਂ immediately F I R lodge ਕਰਕੇ ਕਤਲ ਦੀ ਤੇ ਤਿੰਨ ਸੌ ਦੋ ਦੇ ਅੰਦਰ ਇਹਨਾਂ ਦੇ ਉੱਤੇ ਜਿਹੜਾ ਹੈਗਾ ਇਹਨਾਂ ਦੀ ਭਾਲ ਕੀਤੀ, ਤੇ ਅਸੀਂ ਅਹ, ਇੱਕ ਦੋ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਹੈਗਾ ਦੋ ਚਾਰ ਘੰਟਿਆਂ ਦੇ ਵਿੱਚ ਇਹਨਾਂ ਨੂੰ ਅਰੈਸਟ ਕਰ ਲਿਆ। ਇਮੀਡੀਏਟਲੀ ਅਰੈਸਟ ਕਰਨ ਤੋਂ ਬਾਅਦ ਸਾਨੂੰ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਕਲੀਅਰ ਹੋ ਜਾਂਦੀ ਹੈ ਕਿ ਅਹ, ਗੁਰਪਿੰਦਰ ਗੋਲਡੀ ਨੇ ਆਪਣੇ ਇੱਕ ਜਿਹੜਾ ਇਹਨਾਂ ਦਾ ਬਾਹਰਲਾ ਘਰ ਸੀਗਾ ਪਿੰਡ ਦੇ ਵਿੱਚ ਹੈ, ਪਿੰਡ ਦੇ ਵਿੱਚ ਹੀ ਪੈਂਦਾ ਸੀਗਾ ਪਰ ਸਾਈਡ ਤੇ ਸੀਗਾ, ਜਿੱਥੇ ਸਬਜ਼ੀਆਂ ਵਗੈਰਾ ਇਹ ਬੀਜਦੇ ਸੀਗੇ, ਉੱਥੇ ਇੱਕ ਕੋਠੇ ਦੇ ਵਿੱਚ ਜਿਹੜਾ ਹੈਗਾ ਇਹਨੇ ਅੰਦਰ ਮਿੱਟੀ ਪੱਟ ਕੇ ਉੱਥੋਂ ਤੋਂ ਕਾਫੀ ਡੂੰਘਾ ਪੱਟ ਕੇ ਉਹਦੇ ਵਿੱਚ ਉਹਦੀ ਜਿਹੜੀ ਹੈਗੀ ਹੈ ਅਰਸ਼ਦੀਪ ਜਿਹੜੀ ਹੈਗੀ ਹੈ ਲਾਸ਼ ਦਫਨਾਈ ਹੋਈ ਹੈ। ਤਾਂ ਉਸ ਤੋਂ ਬਾਅਦ ਅਸੀਂ ਡਿਊ ਪ੍ਰੋਸੀਜਰ ਫੋਲੋ ਕਰਦੇ ਹੋਏ ਆਪਣਾ ਜਿਹੜਾ ਹੈਗਾ ਇੱਕ ਜਿਹੜੇ ਡਿਊਟੀ ਮੈਜਿਸਟ੍ਰੇਟ ਅਪਾਇੰਟ ਕਰਵਾ ਕੇ ਅਸੀਂ ਨਾਲ ਉੱਥੇ ਜਿਹੜੀ ਉਹਦੀ ਖੁਦਾਈ ਕਰਕੇ ਉਹ ਡੈੱਡ ਬਾਡੀ ਰਿਕਵਰ ਕੀਤੀ ਹੈ, ਤੇ ਉਹ ਹੁਣ ਜਿਹੜੀ ਹੈਗੀ ਹੈ ਹਸਪੀਟਲ ਦੇ ਵਿੱਚ ਲਿਆ ਕੇ ਉਹਦੀ ਅਗਲੀ ਪੋਸਟਮਾਰਟਮ ਦੀ ਕਾਰਵਾਈ ਕਰਵਾਈ ਜਾ ਰਹੀ ਹੈ।
ਤੇ ਪਹਿਲਾਂ ਉਹ ਬੰਦੇ ਨੂੰ ਫੜਿਆ ਸੀ ਕਿ ਪਹਿਲਾਂ ਲਾਸ਼ ਦਾ ਪਤਾ ਲੱਗਿਆ ਸੀ ਕਿ?
ਨਹੀਂ, ਬੰਦੇ ਨੂੰ ਫੜ ਕੇ ਜੀ, ਉਹੀ ਉਹਨਾਂ ਨੇ ਸਾਨੂੰ ਰਿਕਵਰ ਕਰਵਾਈ ਹੈ ਜੀ। ਉਹ ਤਾਂ ਜਿਹਨਾਂ ਨੇ ਦੱਬੀ ਉਹਨਾਂ ਨੂੰ ਨਹੀਂ ਪਤਾ ਸੀਗਾ ਜੀ।
ਕਿਉਂ ਮਾਰਿਆ ਗਿਆ ਜੀ ਇਹਨੂੰ?
ਇਹਦੇ ਚ ਇਹ ਹੈ ਜੀ, ਆਪਸ ਦੇ ਵਿੱਚ ਜਿਹੜਾ ਹੈਗਾ ਇਹ ਆਪਸ ਵਿੱਚ ਜਾਣਕਾਰ ਸੀ ਪਿੰਡ ਦੇ, ਤੇ ਜਿਹੜੀ ਗੱਲ ਇਨੀਸ਼ੀਅਲੀ ਇਹੋ ਜਿਹੀ ਆਈ ਹੈ, ਆਲਦੋ ਇਹ ਸਾਰੀਆਂ ਇਨਵੈਸਟੀਗੇਸ਼ਨ ਸਾਰਾ ਪਿਕਚਰ ਕਲੀਅਰ ਹੋਊਗੀ, ਆਪਸ 'ਚ ਇਹ ਜਾਣਕਾਰ ਸੀਗੇ ਤੇ ਕਿਸੇ ਗੱਲ ਪ੍ਰਤੀ ਜਿਹੜਾ ਹੈਗਾ ਤਕਰਾਰ ਚੱਲਦਾ ਸੀਗਾ ਕੁਝ ਸਮੇਂ ਤੋਂ, ਕੁਝ ਦੋਸਤਾਂ ਦੇ ਸੰਬੰਧੀ, ਦੋਸਤੀ ਸੰਬੰਧੀ ਕੁਝ ਚੱਲ ਰਹੀ ਸੀ ਗੱਲਬਾਤ। ਉਹ ਚੱਲਦੇ ਹੋਏ, ਫਿਊਡ ਚੱਲਦੇ ਹੋਏ ਇਹਨਾਂ ਦਾ ਆਪਸ 'ਚ ਕੁਝ ਇਹੋ ਜਿਹੀਆਂ ਚੀਜ਼ਾਂ ਇੰਨਾ ਵੱਧ ਗਈਆਂ ਸੀਗੀਆਂ, ਤੇ ਉਹ ਚੱਲਦੇ ਹੋਏ ਇਸ ਬੰਦੇ ਨੇ ਜਿਹੜਾ ਹੈਗਾ ਗੁਰਪਿੰਦਰ ਗੋਲਡੀ ਦੀ ਖਾਸ ਕਰਕੇ ਇਹਦੇ ਨਾਲ ਸੀਗੀ, ਤੇ ਉਸ ਤੋਂ ਬਾਅਦ ਨਾਲ ਉਹਦੇ ਬਲਜੀਤ ਸੀਗਾ, ਤਾਂ ਇਹਨਾਂ ਦੀ ਉਹ ਤਕਰਾਰ ਜਿਹੜੀ ਹੈਗੀ ਹੈ ਉਹ ਕੁਝ ਜ਼ਿਆਦਾ ਚਲੇਗੀ, ਜਿਹਦੇ ਕਰਕੇ ਉਹਨਾਂ ਦੇ ਵਿੱਚ ਜੀ ਇੱਕ ਮੁੰਡਾ ਬਿਠਾ ਕੇ ਲੈ ਕੇ ਗਿਆ, ਜਿਹਦਾ ਡਿਊਰਿੰਗ ਇਨਵੈਸਟੀਗੇਸ਼ਨ ਹਜੇ ਤੱਕ ਗੱਲ ਆਈ ਹੈ। ਬਾਕੀ ਹਜੇ ਅਸੀਂ ਸਾਡੇ ਹਿਰਾਸਤ ਦੇ ਵਿੱਚ ਨੇ, ਉਹ ਅਸੀਂ ਕਲੀਅਰ ਕਰ ਰਹੇ ਹਾਂ। ਗੁਰਪਿੰਦਰ ਗੋਲਡੀ ਦੇ ਬਾਰੇ ਗੱਲ ਆਈ ਹੈ ਕਿ ਉਹਨੇ ਇਨੀਸ਼ੀਅਲੀ ਜਿਹੜਾ ਹੈਗਾ ਉੱਥੋਂ ਲੈ ਕੇ ਗਿਆ ਸੀਗਾ, ਤੇ ਬਾਅਦ ਦੇ ਵਿੱਚ ਦੋਨੋਂ ਇਕੱਠੇ ਹੋ ਗਏ ਤੇ ਇਹਦੇ ਨਾਲ ਜਿਹੜਾ ਹੈਗਾ
ਕਾਰਨ ਨਹੀਂ ਪ੍ਰੋਪਰ ਕੋਈ ਕਾਰਨ ਨਹੀਂ?
ਹਜੇ ਤੱਕ ਜੀ ਇਹਦੇ ਵਿੱਚ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਕਿ ਦੋਸਤੀ ਦੇ ਵਿੱਚ ਫਿਊਡ ਪਿਆ ਹੈ, ਜਿਹਦੇ ਕਰਕੇ ਕਾਫੀ ਸਮੇਂ ਤੋਂ ਆਪਸ 'ਚ ਜਿਹੜਾ ਖਿੱਚੋਤਾਣ ਚੱਲ ਰਹੀ ਸੀਗੀ ਕਿਸੇ ਗੱਲ ਕਰਕੇ ਵੀ ਇਹ ਦੋਸਤ ਹੈਗਾ, ਇਹ ਹੁਣ ਮੇਰੇ ਨਾਲ ਨਹੀਂ, ਉਹਦੇ ਨਾਲ ਸੀਗਾ, ਜਾਂ ਮੇਰੇ ਤੋਂ ਟੁੱਟ ਗਿਆ, ਕਰ ਗਿਆ, ਇਹੋ ਜਿਹੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਨੇ। ਕਈ ਇਹਦੇ ਵਿੱਚ ਹੋਰ ਵੀ ਐਂਗਲ ਆਏ ਨੇ, ਤੇ ਜਿਹੜੇ ਮਤਲਬ ਇਸੇ ਤਰੀਕੇ ਦੇ ਨਾਲ ਕਦੇ ਕੋਈ ਰੀਜ਼ਨ ਆਉਂਦਾ, ਕੁਛ ਆਉਂਦਾ। ਹਜੇ ਅਸੀਂ ਪਰਚਾ ਦਰਜ ਕੀਤਾ ਤੇ ਦਰਜ ਕਰਕੇ ਇਨਵੈਸਟੀਗੇਸ਼ਨ ਦੇ ਦੌਰਾਨ ਕਲੀਅਰ ਕੀਤਾ ਜਾਊਗਾ ਵੀ ਇਹਦੇ ਵਿੱਚ ਇਹੀ ਨੇ ਜਾਂ ਕੋਈ ਹੋਰ ਐਂਗਲ ਵੀ ਹੈਗਾ ਜਾਂ ਕੋਈ ਇਸ ਤੋਂ ਇਲਾਵਾ ਵੀ ਸੈਪਰੇਟ ਦੋਸ਼ੀ ਵੀ ਕੋਈ ਹੋਰ ਹੈਗਾ। ਉਹ ਸਾਰੀ ਜਿਹੜੀ ਹੈਗੀ ਡਿਊਰਿੰਗ ਇਨਵੈਸਟੀਗੇਸ਼ਨ ਪਿਕਚਰ ਕਲੀਅਰ ਹੋ ਜਾਊਗੀ। ਪੋਸਟਮਾਰਟਮ ਦੇ ਵਿੱਚ ਕਲੀਅਰ ਹੋਊਗਾ ਜੀ। ਜਿਹੜਾ ਇਹਨਾਂ ਨੇ ਇਨੀਸ਼ੀਅਲ ਪੁੱਛਗਿੱਛ 'ਚ ਸਾਨੂੰ ਦੱਸਿਆ ਹੈ, ਜਿਹੜੀ ਗੱਲਬਾਤ ਉਹ ਕਲੀਅਰ ਹੋਈ ਹੈ, ਉਹਦੇ ਵਿੱਚ ਇਹ ਹੈ ਕਿ ਇਹਨਾਂ ਨੇ ਉਹਦਾ ਜਿਹੜਾ ਹੈਗਾ ਮੂੰਹ ਦੇ ਵਿੱਚ ਕੱਪੜਾ ਜਿਹੜਾ ਹੈਗਾ ਪਾ ਕੇ ਉਹਦਾ ਜਿਹੜਾ ਮੂੰਹ ਅੱਗੋਂ ਸਾਹ ਬੰਦ ਹੋ ਗਿਆ ਸੀਗਾ, ਉਹਦੇ ਨਾਲ ਉਹਦੀ ਡੈਥ ਹੋਈ ਹੈ। ਤੇ ਹੁਣ ਉਸ ਤੋਂ ਬਾਅਦ ਇਹਦੇ ਕੋਈ ਹੋਰ ਕੋਈ ਤਾਂ, ਅਹ, ਹਥਿਆਰ ਨਾਲ ਵਾਰ ਕੀਤਾ ਜਾਂ ਨਹੀਂ ਕੀਤਾ, ਉਹ ਸਾਰਾ ਹੁਣ ਪੋਸਟਮਾਰਟਮ ਦੇ ਵਿੱਚ ਜਿਹੜਾ ਹੈਗਾ। ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ।
ਸਰ, ਕਿੰਨੇ ਦਿਨ ਪਹਿਲਾਂ ਇਹਨਾਂ ਨੇ ਕਤਲ ਕੀਤਾ ਹੈ?
ਇਹ ਸਤਾਰਾਂ ਤਰੀਕ ਨੂੰ ਕੀਤਾ ਜੀ। ਜਿਹੜੀ ਗੱਲ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਕਲੀਅਰ ਹੋਈ ਹੈ, ਉਹ ਇਹ ਹੈ ਵੀ ਸਤਾਰਾਂ ਤਰੀਕ ਨੂੰ ਅਰਾਊਂਡ ਸਾਢੇ ਸੱਤ ਵਜੇ ਪਿੰਡ ਦੇ ਵਿੱਚ ਇੱਕ ਵਿਆਹ ਚੱਲ ਰਿਹਾ ਸੀਗਾ। ਵਿਆਹ ਦੇ ਵਿੱਚ ਜਿਹੜਾ ਹੈਗਾ ਪਿੰਡ ਦੇ ਵਿੱਚ ਮੇਲਾ ਵੀ ਲੱਗਾ ਹੋਇਆ ਸੀ, ਕਬੱਡੀ ਦਾ ਇੱਕ ਵੱਡਾ ਟੂਰਨਾਮੈਂਟ ਸੀ ਤਿੰਨ ਰੋਜ਼ਾ, ਜਿਹੜਾ ਸਤਾਰਾਂ ਤਰੀਕ ਨੂੰ ਕੰਕਲੂਡ ਹੋਣਾ ਸੀਗਾ। ਤਾਂ ਉੱਥੇ ਕਾਫੀ ਉਹ ਮਾਹੌਲ ਬਣਿਆ ਹੋਇਆ ਸੀਗਾ ਤੇ ਇਹ ਉਹਨੂੰ ਜਿਹੜਾ ਹੈਗਾ ਉਸ ਬਹਾਨੇ ਲੈ ਗਿਆ ਸੀਗਾ। ਜੋ ਇਨੀਸ਼ੀਅਲੀ ਉਦੋਂ ਨਹੀਂ ਪਤਾ ਲੱਗਾ ਕਿਸੇ ਨੂੰ ਵੀ ਕੌਣ ਲੈ ਕੇ ਗਿਆ ਉਹ ਮੁੰਡੇ ਨੂੰ, ਤਾਂ ਹੀ ਨਹੀਂ ਤਾਂ ਪਤਾ ਹੀ ਲੱਗ ਜਾਂਦਾ ਸ਼ੁਰੂ ਦੇ ਵਿੱਚ। ਉਹ ਉਹਨੂੰ ਆਪਣਾ ਮੇਲੇ ਦੇ ਲਿ- ਲਿਜਾਣ ਦੀ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਇੱਕ ਸੁੰਨਸਾਨ ਥਾਂ ਤੇ ਲੈ- ਲੈ ਗਿਆ। ਉੱਥੇ ਇੱਕ ਜਿਹੜੀ ਹੈਗੀ ਸ਼ਾਪ ਹੈਗੀ ਹੈ ਇੱਕ ਪਿੱਛੇ, ਉੱਥੇ ਜਾ ਕੇ ਇਹਨੇ ਜਿਹੜਾ ਹੈਗਾ ਧੁੰਦ ਵੀ ਵਾਹਵਾ ਪਈ ਹੋਈ ਸੀਗੀ ਤੇ ਉਸ ਦਾ ਫਾਇਦਾ ਚੱਕਦੇ ਹੋਏ ਇਹ ਸਾਰਾ ਕਰ ਦੋ ਕੁ ਸਾਲ ਤੋਂ ਚੱਲ ਰਿਹਾ ਸੀਗਾ ਜੀ ਇਹਨਾਂ ਦਾ ਆਪਸ ਦੇ ਵਿੱਚ ਫਿਊਡ। ਮਤਲਬ ਹੁਣ ਜਿਹੜੀ ਗੱਲ ਇਹਨਾਂ ਵੱਲੋਂ ਆਂਦੀ ਹੈ, ਹੁਣ ਸਾਰਾ ਕੁਝ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਲੈ ਕੇ ਆਵਾਂਗੇ। ਇੱਕ ਚੀਜ਼ ਇਹਦੇ ਵਿੱਚ ਇਹ ਆਂਦੀ ਹੈ ਵੀ ਇਹਦਾ ਕੋਈ ਮਿੱਤਰ ਸੀਗਾ ਜਿਹੜਾ ਆਪਸ ਵਿੱਚ ਪਹਿਲਾਂ ਇਕੱਠੇ ਰਹਿੰਦੇ ਸੀਗੇ ਇਕੱਠੇ ਰਹਿੰਦੇ ਸੀਗੇ ਤੇ ਉਸ ਤੋਂ ਬਾਅਦ ਉਹ ਮਿੱਤਰ ਹੁਣ ਇਹਦੇ ਨਾਲ ਰਹਿਣ ਲੱਗ ਗਿਆ ਸੀਗਾ ਤੇ ਉਹ ਬਾਹਰ ਚਲਾ ਗਿਆ। ਬਾਹਰ ਜਾਣ ਵਾਲੀ ਜਿਹੜੀ ਪਾਰਟੀ ਹੋਈ, ਉਹ ਪਾਰਟੀ ਦੇ ਵਿੱਚ ਵੀ ਨਹੀਂ ਬੁਲਾਇਆ। ਇਹ ਗੱਲਾਂ ਬਾਤਾਂ ਇਨੀਸ਼ੀਅਲ ਜਿਹੜੀ ਹੈਗੀ ਇਨਵੈਸਟੀਗੇਸ਼ਨ ਚ ਹੋਈਆਂ ਨੇ। ਹੁਣ ਇਹੀ ਚੀਜ਼ ਹੈ, ਇਸ ਤੋਂ ਇਲਾਵਾ ਕੁਝ ਹੋਰ ਹੈਗਾ, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਣਾ ਹੈ। ਮੇਨ ਗੱਲ ਇਹ ਹੈ ਵੀ ਦੋ ਅਕਿਊਜ਼ਡ ਨੇ ਜਿਨ੍ਹਾਂ ਨੇ ਮਰਡਰ ਕੀਤਾ, ਉਹ ਅਸੀਂ ਰਾਉਂਡ ਅਪ ਜ਼ਰੂਰ ਕਰ ਲਏ ਨੇ ਤੇ ਬਾਕੀ ਅਸੀਂ ਪਿਕਚਰ ਸਾਰੀ ਕਲੀਅਰ ਕਰ
ਸਰ, ਏਜ ਕਿੰਨੀ ਹੈ ਜਿਨ੍ਹਾਂ ਦੇ, ਮਤਲਬ ਜਿਹੜੇ ਦੋ ਬੰਦੇ ਸੀ ਉਹਨਾਂ ਦੀ ਏਜ?
ਜਿਹੜੇ ਦੋ ਮੁਜਰਮ ਨੇ ਜੀ, ਇੱਕ ਦੀ ਉਮਰ ਅਠਾਈ ਸਾਲ ਹੈ ਤੇ ਇੱਕ ਦੀ ਉਮਰ ਇੱਕੀ ਸਾਲ ਹੈ। ਉਹ ਸਾਰਾ ਕੁਝ ਪਿੰਡ ਦੇ ਵਿੱਚੋਂ ਸਾਰੀ ਪਿਕਚਰ ਕਲੀਅਰ ਹੋ ਰਹੀ ਹੈ ਜੀ। ਸਾਡੇ ਕੋਲ ਤਾਂ ਪਿੰਡ ਦੇ ਵਿੱਚੋਂ ਗੱਲ ਜਿਹੜੀ ਹੈਗੀ ਹੈ, ਜਿਸ ਤਰ੍ਹਾਂ ਸਾਡੇ ਖੁਫੀਆ ਸੂਤਰਾਂ ਤੋਂ ਗੱਲ ਨਿਕਲੀ ਸੀਗੀ ਤੇ ਉਹਦੇ ਬੇਸਿਸ ਤੇ ਗੱਲ ਕਲੀਅਰ ਹੋਈ ਹੈ ਤੇ ਬਾਕੀ ਪਰਿਵਾਰ ਤੱਕ ਵੀ ਗੱਲ ਪਹੁੰਚੀ, ਸਾਡੇ ਤੱਕ ਵੀ ਗੱਲ ਪਹੁੰਚੀ, ਤਾਂ ਉਹ ਸਾਰੀ ਗੱਲ ਜਦੋਂ ਠੋਸ ਲੱਗੀ, ਅਸੀਂ ਸਾਰੀ ਕਰ ਕਰ ਲਈ ਹੈ।